ਚੰਗਾ ਹੋ ਗਿਆ ਗਈ ਆ ਤੇ ਕਿਤੇ ਚਾਰ ਦਿਨ ਸਾਡੇ ਸੌਖੇ ਨਿਕਲਣਗੇ। ਇਹਨੇ ਤਾਂ ਸਾਡਾ ਖੂਨ ਪੀਤਾ ਸੀ, ਨਾ ਇਹ ਸੁੱਖ ਨੂੰ ਛੱਡਦੀ ਸੀ, ਨਾ ਇਹ ਮੈਨੂੰ ਛੱਡਦੀ ਸੀ। ਹੈਂ, ਦਬਕੇ ਮਾਰਦੀ ਸਾਨੂੰ ਦੋਵਾਂ ਨੂੰ, ਤੇ ਦਬਕੇ ਤੇ ਮੈਂ ਸੁੱਖ ਨੂੰ ਵੱਜਣ ਨਹੀਂ ਦੇਣੇ। ਮੈਂ ਤੇ ਕਦੇ ਛਿੰਦੀ ਜੀ ਰੱਖੀ ਆ, ਤੇ ਇਹ ਇਹ ਤੇ ਇਹੋ ਕੁਛ ਚਾਹੁੰਦੀ ਆ ਵੀ ਮੈਂ ਚੌਵੀ ਘੰਟੇ ਲੜਦੀ ਰਵਾਂ, ਲੜਦੀ ਰਵਾਂ। ਸਾਨੂੰ ਆਉਂਦਾ ਲੜਾਈ ਤੋਂ ਡਰ। ਉਹ ਵਿਚਾਰੀ ਅੰਦਰ ਵੜ ਕੇ ਉਹ ਬੈਠੀ ਰਹਿੰਦੀ, ਅੰਦਰ ਵੜ ਕੇ ਮੈਂ ਬੈਠੀ ਰਹਿੰਦੀ, ਤੇ ਇਹ ਸਾਰੇ ਵਿਹੜੇ 'ਚ ਭੁੜਕਦੀ ਰਹਿੰਦੀ ਆ। ਤੇ ਫੇਰ ਆਖਦੀ ਤੁਸੀਂ ਮੇਰੇ ਵੱਲ ਵੇਂਦੀਆਂ ਜੇ। ਬਾਬਾ ਨਾ ਹੀ ਆਵੇ ਚਾਰ ਪੰਜ ਦਿਨ, ਕਿਤੇ ਅਸੀਂ ਵੀ ਸੁੱਖ ਦਾ ਸਾਹ ਲੈ ਲਈਏ।
ਚਾਚੀ ਆਈ ਆ। ਚਾਚੀ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂ ਠੀਕ ਆ ਚਾਚੀ, ਤੁਸੀਂ ਸੁਣਾਓ?
ਬਸ ਵਧੀਆ। ਬੜੀ ਗੱਡੀ ਧੋਣ ਡਿਆ, ਕੀ ਗੱਲ?
ਚਾਚੀ ਤੁਹਾਨੂੰ ਪਤਾ ਵਾ ਮੀਂਹ ਮਾਂ ਪਏ ਆ, ਬਰਸਾਤਾਂ ਜੀਆਂ ਦਾ ਮੌਸਮ ਹੀਗਾ, ਤਾਂ ਜਦੋਂ ਅੱਡੇ ਨੂੰ ਖੜੀਏ ਨਾ ਉਦੋਂ ਹੀ ਗੰਦੀ ਹੋ ਜਾਂਦੀ।
ਹਾਂ ਹਾਂ ਹੈ। ਹੂੰ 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 ਆਹ ਗੰਦੀ ਹੋ ਜਾਂਦੀ ਹੈ ਨਾ।
ਹਾਂ,
ਆਹ ਵੇਖਾ ਹੁਣ ਕਿੱਦਾਂ ਦਾਗ ਜੇ ਪਏ ਆ।
ਮਿੱਟੀ ਦੇ ਆ ਗਏ ਸਾਰੇ ਚਿੱਕੜ ਆ ਉੱਡ ਉੱਡ ਕੇ ਪਿਆ।
ਉਹੀ ਕਿ ਹੂੰ ਹੂੰ
ਉਦਾਂ ਵੀ ਕਾਲੀ ਆ ਨਾ, ਤਾਂ ਕਰਕੇ ਕਾਲੀ ਚੀਜ਼ ਦੀ ਸਾਂਭ ਆ।
ਹੂੰ ਉਹੀ ਤੇ ਗੱਲ ਆ ਪਤਾ ਜੇ ਕਿਤੇ ਕਾਲਾ ਰੰਗ ਹੋਵੇ ਤੇ ਕਿੱਦਾਂ ਮਖੌਲ ਕਰਦੇ ਆ, ਤੇ ਕਾਲਾ ਰੰਗ ਤੇ ਵੇਲਾ ਗੱਡੀ ਲੋਕੀ ਸਾਰੇ ਕਾਲੀ ਪਸੰਦ ਕਰਦੇ ਆ।
ਆਹੋ, ਸਾਂਭ ਕੇ ਰੱਖਣੀ ਚਾਹੀਦੀ, ਜਿਆਦੀ ਸਾਂਭ ਆ ਕਾਲੇ ਰੰਗ ਦੀ ਚਾਚੀ, ਬਹੁਤੀ ਜਿਆਦੀ ਸਾਂਭ ਆ।
ਆਹ ਤੇ ਕਿੱਦਾਂ ਸਾਂਭ, ਆਹੋ। ਹੂੰ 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 ਤੇ ਲੋਕੀ ਪਸੰਦ ਵੀ ਕਾਲਾ ਕਲਰ ਹੀ ਕਰਦੇ ਆ।
ਆਹੋ
ਕੋਈ ਵੀ ਚੀਜ਼ ਲੈਣੀ ਤਾਂ ਆਖਣਾ ਕਾਲੇ ਰੰਗ ਦੀ ਲਈ, ਮੋਟਰਸਾਈਕਲ, ਸਕੂਟਰੀ, ਜੋ ਵੀ ਚੀਜ਼ ਲੈਣੀ ਹੋਵੇ।
ਹਾਂ
ਹੋਰ ਸਾਬੀ ਫਿਰ ਉਹ ਮੰਮੀ ਕਿੱਥੇ ਆ?
ਚਾਚੀ ਮੰਮੀ ਤੇ ਗਈ ਉਹ ਮਾਸੀ ਕੋਲ।
ਮਾਸੀ ਕੋ ਗਈ ਆ?
ਹਾਂ,
ਬੜੇ ਚਿਰ ਬਾਅਦ, ਉਹ ਤੇ ਕਦੀ ਗਈ ਨੀ ਘਰੋਂ, ਨਿਕਲੀ ਨੀ ਬਾਹਰ, ਅੱਜ ਕਿੱਦਾਂ ਚਲ ਗਈ ਆ?
ਆਹੋ, ਭਾਗਾਂ ਵਾਲਾ ਦਿਨ ਆ ਕੇ।
ਉਹੀ ਤਾਂ ਮੈਂ ਕਹਿਣ ਡਈ, ਕਦੀ ਨੀ ਨਿਕਲੀ ਹੈਗੀ ਉਹ।
ਆਹੋ, ਮੈਂ ਚੜਾਇਆ ਸੀ ਸਵੇਰੇ ਬੱਸੇ ਮੋੜ ਤੋਂ ਤੇ ਚਲ ਗਈ, ਸ਼ਾਮ ਨੂੰ ਆਊਗੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਰ- ਸ਼ਾਮ ਨੂੰ ਆ ਜੂਗੀ? ਮੈਂ ਤਾਂ ਖੈਰ ਰਹੂਗੀ।
ਵੇਖੋ ਉਹ ਸਾਡਾ ਮੂਡ ਦੀ ਗੱਲ ਆ, ਰਹਿ ਵੀ ਪਵੇ।
ਹਾਂ, ਆਹ ਇਹ ਵੀ ਗੱਲ ਸਹੀ ਹੈ, ਕੋਈ ਪਤਾ ਵੀ ਨਹੀਂ।
ਆ ਉਹਨੇ ਤੇ ਫੋਨ ਹੀ ਕਰਨਾ, ਪੁੱਛਣ ਵਾਲੇ ਆਪਾਂ ਪੁੱਛੀਏ ਤੇ ਫਿਰ ਤੁਹਾਨੂੰ ਪਤਾ ਅੱਗੇ ਉਹਨੇ ਕਹਿਣਾ ਮੈਂ ਆਪੇ ਮਰਜ਼ੀ ਕਰਨੀ ਆ, ਹਨਾ।
ਹੂੰ ਹੂੰ ਉਹੀ ਤਾਂ ਗੱਲ ਹੈਗੀ। ਉਹ ਅੱਗੇ ਪੁੱਠਾ ਬੋਲਦੀ ਹੈ ਕਿ ਉਹਨੇ ਪੁੱਠੇ ਕੰਮ ਚੱਲਦੇ ਉਹਦੇ।
ਆ ਤੇ ਮੈਂ ਕਿਹਾ ਚੱਲ ਦੋ ਦਿਨ ਰਹਿ, ਚਾਰ ਦਿਨ ਰਹਿ।
ਉਹਨੇ ਸਿੱਧੀ ਗੱਲ ਹੀ ਪੁੱਠੇ ਤੇ ਉਹਨੇ ਪੁੱਠੀ ਲੈਣੀ ਆ।
ਆ ਮੈਂ ਦੋ ਦਿਨ ਰਹਿ ਭਾਵੇਂ ਚਾਰ ਦਿਨ ਰਹਿ, ਕੋਈ ਗੱਲ ਨਹੀਂ।
ਹਾਂ ਚੱਲ ਕੋਈ ਨੀ ਗਾ, ਮਗਰ ਤਾਂ ਸਰਦਾ ਹੁਣ।
ਆ ਆ
ਮਾਤਾ ਵੀ ਹੈਗੀ ਆ, ਸੁੱਖ ਵੀ ਹੈਗੀ ਆ। ਹਾਂ ਮਾਤਾ ਕਿੱਥੇ ਤੇ ਸੁੱਖ ਕਿੱਥੇ ਆ?
ਸੁੱਖ ਤੇ ਅੰਦਰ ਚਾਚੀ ਕੰਮ ਕੁਮ ਕਰਕੇ ਲੰਮੇ ਪਈ ਆ, ਤੁਹਾਰਾ ਇੱਧਰ ਕਮਰੇ 'ਚ ਆਪਣੇ 'ਚ ਕੰਮ ਆਏ ਸੀ ਤੁਸੀਂ?
ਤੇ ਮਾਤਾ? ਅੱਛਾ ਚੱਲ ਠੀਕ। ਹਾਂ ਨਹੀਂ, ਮੈਂ ਮਾਤਾ ਨੂੰ ਮਿਲਣਾ ਸੀ, ਮੈਂ ਮਾਤਾ ਨੂੰ ਮਿਲਦੀ ਆ।
ਚੱਲ ਕਰ ਲਓ ਫਿਰ ਗੱਲ।
ਹਾਂ ਚੱਲ ਠੀਕ ਹੈ, ਤੂੰ ਧੋ ਗੱਡੀ ਫਿਰ।
ਹਾਂ ਹਾਂ ਬਸ।
ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੁਣਾ ਪੁੱਤ ਰਾਜੀ?
ਠੀਕ ਆ, ਰਾਜੀ ਆ, ਵਧੀਆ।
ਹਾਂ, ਹੋਰ ਠੀਕ ਠਾਕ ਵਾ?
ਹੋਰ ਤੂੰ ਦੱਸ ਕਿੱਦਾਂ, ਠੀਕ ਆ?
ਹਾਂ ਠੀਕ ਆ।
ਇੱਥੇ ਬੈਠੀ ਨਹੀਂ, ਉਧਰ ਵੀ ਆ ਜਾ ਕਰਕੇ ਚੱਕਰ ਚੁੱਕਰ ਲਾ ਜਾ ਕਰ।
ਚੱਲ ਕੋਈ ਨੀ, ਉੱਧਰ ਵੀ ਆ ਜਾਊਂਗੀ।
ਮੈਂ ਤਾਂ ਹਾਰ ਕੇ ਮੈਂ ਕਿਹਾ ਚੱਲ ਮੈਂ ਮਿਲ ਕੇ ਹੀ ਆਵਾਂ ਮਾਤਾ ਨੂੰ, ਮਾਤਾ ਆਈ ਨੀ, ਕਿੰਨਾ ਚਿਰ ਹੋ ਗਿਆ ਵਾ।
ਚੱਲ ਚੰਗਾ ਕੀਤਾ, ਮੇਰਾ ਵੀ ਜੀ ਕਰਦਾ ਸੀ ਮਿਲਣ ਨੂੰ।
ਆ ਤੇ ਜੀ ਕਰਦਾ ਫਿਰ ਉਧਰ ਨਹੀਂ ਜਾਇਆ ਜਾਂਦਾ, ਅੱਗੇ ਕੀ ਗੱਲ ਬਾਰਡਰ ਲੰਘਦਾ ਸੀ? ਉਹੀ ਆ, ਉਹ ਵੀ ਪੁੱਤ ਦਾ ਘਰ ਹੀ ਆ, ਉੱਥੇ ਵੀ ਪੋਤੀਆਂ ਪੋਤੇ ਤੇਰੇ ਹੀ ਆ।
ਫਿਰ ਹੁਣ ਹੈ ਤਾਂ ਪੁੱਤ ਦਾ ਘਰ ਵਾ, ਤੇ ਇਹ ਤੇ ਗੱਲ ਠੀਕ ਆ, ਪੋਤੇ ਪੋਤੀਆਂ ਮੇਰੇ ਹੀ ਆ, ਅਖਵਾਉਂਦੇ ਤੇ ਮੇਰੇ ਹੀ ਆ।
ਹੂੰ ਆਹੋ,
ਤੇ ਹੋਰ ਠੀਕ ਠਾਕ ਆ ਸਾਰੇ?
ਸਾਰੇ ਠੀਕ ਵਾ।
ਹਾਂ, ਤੇ ਮੇਰਾ ਜੀ ਕਰਦਾ ਸੀਗਾ ਜਾਣ ਨੂੰ, ਤੇ ਪਰ ਇਹਨੇ ਕੱਲ ਨਾ ਬਹੁਤ ਕਲੇਸ਼ ਪਵਾਇਆ,
ਹੂੰ ਉਹ ਇਹਦਾ ਤੇ ਹੋਰ ਰੋਜ਼ ਦਾ ਕੰਮ ਵਾ।
ਤੇ ਮੈਂ ਫਿਰ ਕੀ ਕਰਦੀ, ਮੇਰਾ ਜੀ ਨਹੀਂ ਕੀਤਾ ਕਿਤੇ ਵੀ ਜਾਣ ਨੂੰ।
ਤੇ ਚੱਲ ਫਿਰ ਆ ਜਾ ਉਧਰ ਮੇਰੇ ਵੱਲ ਆ ਜਾ ਫਿਰ, ਜੇ ਲੜਦੀ ਤੇਰੇ ਨਾਲ ਤੇ।
ਨਹੀਂ ਹੁਣ ਘਰੋਂ ਗਈ ਆ, ਹੁਣ ਘਰੋਂ ਗਈ ਆ ਵਾਂਢੇ, ਤੇ ਅਸੀਂ ਤੇ ਕੁਛ ਸ਼ੁਕਰ ਕੀਤਾ ਤਾਂ ਉਹਨੇ ਗਈ ਆ।
ਹੂੰ
ਤੇ
ਉਹ ਤੇ ਚੱਲ ਮੈਂ ਮੰਨਦੀ ਵਾਂਢੇ ਗਈ, ਉਹਨੇ ਆ ਹੀ ਜਾਣਾ ਵਾ, ਤੇ ਮੈਂ ਮੇਰੇ ਵੱਲ ਵੀ ਆ ਜਾ ਕਰਨਾ।
ਮੈਂ ਤਾਂ ਨਹੀਂ ਚਾਰ ਦਿਨ ਆਵੇ ਹੀ ਨਾ, ਸਾਡਾ ਸੌਖੇ ਲੰਘ ਜਾਣ।
ਚਲੋ ਚੱਲ ਮਾਤਾ ਉਧਰ ਆ ਜਾ ਚਾਰ ਦਿਨ, ਉਧਰ ਸੌਖੇ ਲੰਘ ਜਾਣਗੇ।
ਉਹ ਤੇ ਹੈ ਵਾ, ਪਰ ਸੁੱਖ ਨੂੰ ਮੈਂ ਛੱਡ ਕੇ ਕਿਸ ਤਰ੍ਹਾਂ ਜਾਵਾਂ?
ਹੂੰ
ਉਹਨੇ ਫੇਰ ਆਖਣਾ ਚਲ ਗਈ ਇੱਧਰ, ਮੇਰੇ ਹੁੰਦਿਆਂ ਗਈ ਨਹੀਂ ਤੇ ਹੁਣ ਛੱਡ ਕੇ ਚਲ ਗਈ ਆ।
ਚਲੋ ਉਹ ਤੇ ਗੱਲ ਸਹੀ ਹੈ, ਮੈਂ ਮੰਨਦੀ ਆ ਵੀ ਚੱਲ ਸੁੱਖ ਹੁਣ ਕੱਲੀ ਆ, ਤੇ ਜਦੋਂ ਇੱਥੇ ਹੁੰਦੀ ਉਦੋਂ ਕਿਹੜੇ ਤੁਹਾਨੂੰ ਤੁਸੀਂ ਆਉਂਦੇ ਸੀ।
ਹਾਂ ਨਹੀਂ ਆਉਣ ਨੂੰ ਮੈਨੂੰ ਕੋਈ ਡੱਕ ਵੀ ਨਹੀਂ ਗਈ ਵੀ ਮੈਨੂੰ ਇਹ ਜੇ ਡੱਕਦੇ ਆ ਚਾਹੇ ਕੋਈ ਡੱਕਦੇ ਆ,
ਹੂੰ ਬਸ ਇਹਨਾਂ ਦੀ ਹੋਈ ਮਰਦੀ, ਇਹਨਾਂ ਦੇ ਕੋਲ ਹੀ ਰਹਿੰਦੀ ਹੈ, ਜੋ ਪੈਨਸ਼ਨ ਜੋ ਚੀਜ਼ ਇਹਨਾਂ ਨੂੰ ਬਸ ਦਿੰਦੀ ਹੈ ਤੂੰ। ਤੂੰ ਵੀ ਇਸੇ ਵਾਏ ਜੋਗੀ ਆ ਇਹਨਾਂ ਦੇ ਕੋਲ, ਫਿਰ ਵੀ ਤੇਰੇ ਦਿਵਾਲੇ ਹੁੰਦੀ ਹੈ, ਤੇ ਫਿਰ ਵੀ ਤੂੰ ਇਹਨਾਂ ਦੇ ਬਸ।
ਮੈਂ ਉਹਨੂੰ ਨਹੀਂ ਦਿੰਦੀ ਕੱਖ ਵੀ। ਮੈਂ ਸਾਬੀ ਨੂੰ ਭਾਵੇਂ ਦੇ ਦਾਂ, ਮੈਂ ਉਹਨਾਂ ਨੂੰ ਨਹੀਂ ਦਿੰਦੀ।
ਹੂੰ
ਉਹ ਤਾਂ ਬੜੀ ਹੈਗੀ ਆ, ਉਹਨੇ ਕਦੇ ਮੈਨੂੰ ਹੈ ਤੇ ਉਹਦਾ ਹੀ ਆ,
ਤੇ ਫਿਰ ਸਾਬੀ ਵੀ ਤਾਂ ਉਹਦਾ ਹੀ ਆ, ਭਾਈ ਜਿੱਦਾਂ ਮਰਜ਼ੀ ਤੇਰਾ ਪੋਤਾ, ਫਿਰ ਉਧਰ ਵੀ ਤੇਰੇ ਪੋਤੇ ਆ, ਪੋਤੀਆਂ ਪੋਤੇ ਉਧਰ ਵੀ ਤੇਰੇ ਹੀ ਆ।
ਹੈ ਤੇ ਮੇਰੇ ਹੀ ਆ, ਤੇ ਪਰ ਹੁਣ ਮੈਨੂੰ ਤਰਸ ਜਿਹਾ ਆ ਜਾਂਦਾ ਵਾ।
ਆਹੋ ਸਾਬੀ ਨੇ ਤੇਰਾ ਜ਼ਿਆਦਾ ਪਿਆਰ ਜਾਪਦਾ,
ਨਹੀਂ ਉਹਦੇ ਨਾਲ ਪਿਆਰ ਓਨਾ ਹੀ ਆ ਮੇਰਾ,
ਤੇ ਤਾਂ ਹੀ ਫਿਰ ਉਧਰ ਬੜਾ ਜਾਨੀ ਆ, ਤੇ ਉਧਰ ਪੋਤੀਆਂ ਪਤਾ ਨਹੀਂ ਤੇ ਦਸ ਰੁਪਏ ਵੀ ਨੀ ਦੇ ਕੇ ਆਉਂਦੀ ਹੈਗੀ, ਤੇ ਇੱਧਰ ਤੂੰ ਸਭ ਕੁਛ ਦੇਈ ਜਾਨੀ ਆ, ਤੇ ਫਿਰ ਵੀ ਤੈਨੂੰ ਉਹ ਮਾਰਦੀ ਸੀ, ਫਿਰ ਛਿੱਤਰ ਹੀ ਮਾਰਦੀ ਆ ਇੱਕ ਹਿਸਾਬ ਨਾਲ, ਤੇਰੇ ਦਿਵਾਲੇ ਹੋਈ ਜਾਂਦੀ ਰਹਿੰਦੀ ਆ।
ਉਹ ਪੋਤੇ ਪੋਤੀ ਨਾਲ ਓਨਾ ਪਿਆਰ ਵਾ। ਜਦੋਂ ਮੇਰੇ ਪੋਤੀ ਦਾ ਵਿਆਹ ਹੋਇਆ ਮੈਂ ਆਪੇ ਦੇ ਦੇਣੇ, ਤੂੰ ਨਾ ਟੈਨਸ਼ਨ ਲੈ।
ਹੂੰ ਪੋਤੀ ਦੇ ਵਿਆਹ ਤੇ ਤੈਨੂੰ ਆਉਣ ਦਊਗੀ ਤੇ ਦੇਣ ਜਾਣ ਦਊਗੀ ਤੇ ਦੇਣ ਦਊਗੀ ਫੇਰ ਹੀ ਆ।
ਆਹੋ ਕਿ ਹੁਣ ਮੈਨੂੰ ਡੱਕ ਕੇ ਦੱਸੇ, ਮੈਂ ਆਪਣੀ
ਹੂੰ ਪੈਸੇ ਤੇ ਤੂੰ ਸਾਰੀ ਨਾਲ ਨਾਲ ਖਾਣੀ ਆ, ਤੈਨੂੰ ਪੈਸੇ ਮੁੜ ਕੇ ਕਿੱਥੋਂ ਮਿਲਣੇ ਆ?
ਵੇਖੀ ਜਾਊਗੀ, ਕਿਤੇ ਬਾਬਾ ਦਊਗਾ ਹੀ ਨਾ।
ਦਊਗਾ ਬਾਬਾ ਇੱਥੇ।
ਆਹੋ ਮੇਰੇ ਪੁੱਤਾਂ ਦੀ ਕਮਾਈ।
ਅਸੀਂ ਤੇ ਬਥੇਰਾ ਤੇਰੇ ਨਾਲ, ਅਸੀਂ ਤੇ ਬਥੇਰਾ ਤੇਰੇ ਨਾਲ ਕਰਦੇ, ਪਰ ਤੂੰ ਬਸ ਇਹਨਾਂ ਦਾ ਹੀ ਪਾਣੀ ਭਰਦੀ ਆ, ਸਾਡੇ ਨਾਲ ਨੀ ਤੇਰਾ ਪਿਆਰ ਮਾਸਾ ਵੀ ਹੈਗਾ।
ਨਹੀਂ ਪਿਆਰ ਹੈਗਾ, ਉਹ ਕਿਉਂ ਨਹੀਂ ਹੈਗਾ?
ਹੂੰ
ਪਿਆਰ ਇੱਕੋ ਜਿਹਾ ਹੁੰਦਾ ਪੁੱਤਾਂ ਨਾਲ।
ਤੇ ਤਾਂ ਹੀ ਫਿਰ ਫਿਰ ਇੱਧਰ ਕਰਿਆ ਕਰਨਾ, ਉੱਧਰ ਵੀ ਰਿਹਾ ਕਰਨਾ। ਚਲੋ ਇੱਧਰ ਵੀ ਆ ਗਈ, ਉੱਧਰ ਵੀ ਚਲੇਗੀ, ਦੋਵੇਂ ਘਰ ਤੇਰੇ ਆਪਣੇ ਹੀ ਆ।
ਚੱਲ ਕੋਈ ਨੀ ਮੈਂ ਆ ਜਾਊਂਗੀ। ਆਹੋ ਆ ਜਾਊਂਗੀ ਮੈਂ।
ਇਹ ਥੋੜਾ ਵੀ ਤੈਨੂੰ ਰੋਟੀ ਤੋਂ ਕੱਢਣ ਦੇ ਵੀ ਹਾਂ ਤੂੰ ਰੋਟੀ ਨਾ ਖਾ, ਸੋ ਉਧਰ ਵੀ ਜਾਇਆ ਕਰ, ਇੱਧਰ ਵੀ ਜਾਇਆ ਕਰ, ਮਨ ਸੋਨਾ ਉਧਰ ਵੀ ਖਾਇਆ ਕਰ, ਇੱਧਰ ਵੀ ਖਾਇਆ ਕਰ, ਇੱਥੇ ਜੋ ਬੈਠੀ ਨਹੀਂ ਲੜਦੀ ਰਹਿੰਦੀ ਆ।
ਦਿੰਦੀ ਆ ਵੰਨ ਸਵੰਨਾ ਇਹ, ਤੂੰ ਵੀ ਚੱਲ ਵੇਖਾਂਗੇ ਤੇਰਾ ਵੀ ਹੁਣ ਕਿੰਨਾ ਕੁ ਤੂੰ ਦਿੰਨੀ ਆ।
ਮੈਂ ਤੇ ਦਿੰਦੀ ਆ ਨਾ,
ਅਜੇ ਤਾਂ ਤੂੰ ਆਨੀ ਆ ਨਹੀਂ ਦਿੰਦੀ ਤੇ ਰਹੀ ਆ, ਤੇ ਨਹੀਂ ਗਿਆ ਕਿਉਂ ਆ?
ਕਿਉਂ ਅੱਗੇ ਮੈਂ ਅੱਗੇ ਮੈਂ ਦਿੰਦੀ ਨਹੀਂ ਰਹੀ ਫਿਰ ਤੇ ਮੈਂ ਦਿੱਤਾ ਗਿਆ ਹੁਣ।
ਉਹ ਤੇ ਯਾਦ ਹੀ ਆ। ਤੇ ਬਾਕੀ ਇਹ ਵੀ ਨਹੁੰ ਨੂੰ ਨੀ ਉਹ ਚੰਗਾ ਜਾਣਦੀ, ਤੇ ਮੈਂ ਫਿਰ ਵਾਹਵਾ ਉਹਦੇ ਨਾਲ ਖੁੰਡੀ ਖੁੰਡੇ ਖੜਕਾ ਲੈਨੀ ਆ।
ਤੇ ਮਾਤਾ ਅਜੇ ਤਾਂ ਤੂੰ ਹੈਗੀ ਆਂ, ਤੇ ਜੇ ਕੱਲ ਨੂੰ ਅੱਖਾਂ ਮੀਟ ਗਈ, ਚਲ ਮਾਤਾ ਨੇ ਰੱਬ ਮੰਗ- ਲੰਬੀ ਉਮਰ ਕਰੇ ਤੇਰੀ, ਤੇ ਜੇ ਅੱਖਾਂ ਮੀਟ ਗਈ ਤੇ ਫਿਰ ਕੌਣ ਉਹਦਾ ਰਾਖੀ ਕਰੂਗਾ?
ਹਾਂ ਫਿਰ ਵੇਖੋ ਸ਼ਾਇਦ ਉਹਦੇ ਨੂੰ ਉਹ ਵੀ ਚਲਾਕ ਬਲਾਕ ਹੋ ਜਾਊਗੀ, ਅਜੇ ਉਹ ਭੋਲੀ ਆ।
ਉਹ ਤੇ ਗੱਲ ਸਹੀ ਹੈ। ਚਲੋ
ਆਹੋ, ਜਿੱਦਣ ਇਹਨੂੰ ਵਿਆਹ ਕੇ ਆਂਦਾ ਸੀ ਤੇ ਤੇਰੇ ਸਾਹਮਣੇ ਕੀ ਕੁਛ ਇਹ ਕਰਦੀ ਹੁੰਦੀ ਆਉਂਦੀ।
ਉਹ ਤੇ ਮੈਂ ਮੰਨਦੀ ਹਾਂਜੀ,
ਆਹੋ, ਤੇ ਦ- ਤੇਰੇ ਨਾਲ ਥੋੜੇ ਤੇ ਚਿਰ ਹੀ ਕੱਟਿਆ ਸੀ।
ਮੇਰੇ ਤਾਂ ਹੀ ਤਾਂ ਅਸੀਂ ਵੱਖ ਹੋ ਗਏ, ਨਹੀਂ ਤਾਂ ਅਸੀਂ ਇਕੱਠਾ ਇੱਕੋ ਪਰਿਵਾਰ ਰਹਿੰਦਾ ਤੇ ਕੀ ਲੋੜ ਹੀ ਸਾਨੂੰ।
ਆਹੋ, ਤੇ ਮੈਨੂੰ ਵੀ ਕੀ ਲੋੜ ਸੀ ਤੂੰ ਉੱਥੇ ਇੱਥੇ।
ਆਹੋ, ਮੈਂ ਉੱਥੇ ਟੰਗੀ, ਤੁਸੀਂ ਇੱਥੇ ਜੇ, ਚਲ ਇਕੱਠੀਆਂ ਰਹਿੰਦੀਆਂ ਸਾਰੀਆਂ ਰਲ ਮਿਲ ਕੇ, ਪਰ ਇਹ ਨਹੀਂ ਰਹਿਣ ਵਾਲੇ।
ਆਹੋ, ਇਹਨੇ ਇਹਨੇ ਰਹਿਣਾ ਨਹੀਂ, ਇਹਨੇ ਮੇਰੇ ਨਾਲ ਨਹੀਂ ਕੱਟੀਆਂ, ਹੁਣ ਨਹੁੰ ਨਾ ਤੇ ਬਸ ਉਹਦੇ ਨਾਲ ਹੀ ਕਰਦੀ ਰਹਿੰਦੀ ਝੁੜ ਤੋੜ ਤੋੜ ਤੋੜ।
ਮੈਨੂੰ ਤੇਰਾ ਪੁੱਤ ਕਹਿੰਦਾ ਆਂਦਾ ਤੂੰ ਮਾਤਾ ਨੂੰ ਕਿਹਾ ਕਰ ਵੀ ਆ ਜਾ, ਉਹ ਤਾਂ ਆਪ ਸੋ ਕਹਿੰਦਾ ਹੁੰਦਾ ਵੀ ਉਹਨੂੰ ਕਿਹਾ ਇੱਧਰ ਆ ਜਾ ਕਰੇ, ਤੇ ਮੈਂ ਕਿਹਾ ਮੈਂ ਕਹਿ ਕੇ ਤੇ ਆਉਂਗੀ। ਮੈਂ ਅੱਗੇ ਵੀ ਕਿੰਨੀ ਵਾਰੀ ਮੈਂ ਕਿਹਾ ਵਾ, ਮਾਤਾ ਵੀ ਕਦੀ ਆਉਂਦੀ ਹੈ ਕਿਤੇ ਇੱਕ ਦਾਈ ਆਉਂਦੀ ਤੇ ਬਸ ਘੜੀ ਤੇ ਘੜੀ ਆਉਂਦੀ, ਫੇਰਾ ਮਾਰ ਕੇ ਚੱਲ ਜਾਂਦੀ। ਮੈਂ ਆਉਂਦੀ ਨੀ, ਮੈਂ ਦੱਸ ਹੁਣ ਕੀ ਕਰਾਂ ਫਿਰ।
ਕੋਈ ਨਹੀਂ ਆਉਂਦੀ ਆ ਨਾ ਤੇ ਫਿਰ ਮੈਂ ਰਹਿ ਆਊਂ ਦਿਹਾੜੀ, ਉਹ ਵੀ ਮੇਰੇ ਪੁੱਤ ਦਾ ਘਰ ਵਾ। ਆਹੋ, ਹਾਂ ਮੈਂ ਰਹਿ ਆਊਂਗੀ।
ਚੱਲ ਠੀਕ ਆ ਫਿਰ। ਹਾਂ, ਤੇ ਹੁਣ ਕਿੰਨੇ ਕੁ ਦਿਨ ਲਾ ਕੇ ਆਊਗੀ? ਸਾਬੀ ਦੱਸਣ ਡਿਆ ਮਾਸੀ ਕੋ ਗਈ ਆ।
ਕੀ ਪਤਾ ਵਾ ਉਹ ਕਿਹੜੇ ਸਾਡੀ ਸਲਾਹ ਨਾਲ ਗਈ ਆ, ਸਾਬੀ ਨੂੰ ਭਾਵੇਂ ਦੱਸਿਆ ਹੋਵੇ।
ਹਾਂ, ਮੈਨੂੰ ਕਹਿਣ ਡਿਆ ਆਂਦਾ ਮਾਸੀ ਕੋ ਗਈ, ਮੈਂ ਛੱਡ ਕੇ ਆਇਆ ਵਾਂ, ਪਤਾ ਨੀ ਹੁਣ।
ਅਸੀਂ ਤਾਂ ਤੁਰਦੀ ਵੇਖੀ ਆ ਵੀ ਉਹ ਜਾਂਦੀ ਓ, ਤੇ ਸਾਨੂੰ ਕੀ ਪਤਾ, ਸਾਨੂੰ ਕਿਹੜਾ ਦੱਸਿਆ ਮਾਸੀ ਕੋ ਗਈ ਆ ਕਿ ਪੇਕੇ ਗਈ ਆ।
ਅੱਛਾ,
ਆਹੋ, ਹਾਂ ਠੀਕ ਆ।
ਤੇ ਸੁੱਖ ਦਾ ਕਿੱਦਾਂ, ਠੀਕ ਵਾ? ਅੱਛਾ ਅੱਛਾ, ਤੇ ਤੈਨੂੰ ਪੁੱਛਦੀ ਹੁੰਦੀ ਚਾਹ ਪਾਣੀ ਰੋਟੀ ਪਾਣੀ?
ਹਾਂ ਸੁੱਖ ਬੜਾ ਪੁੱਛਦੀ ਓ।
ਹਾਂ
ਹਾਂ, ਉਹ ਤਾਂ ਤੱਤੀ ਤੱਤੀ ਰੋਟੀ ਲੈ ਆਉਂਦੀ ਆ, ਲੈ ਮਾਤਾ ਖਾ, ਦਾਦੀ ਖਾ।
ਅੱਛਾ
ਤੇ ਇਹ ਇਹ ਤੇ ਉਹਦੇ ਵੱਲ ਘੂਰੀਆਂ ਕੱਢ ਕੱਢ ਵੇਂਦੀ ਆ।
ਅੱਛਾ, ਚੱਲ ਇੰਨਾ ਸ਼ੁਕਰ ਹੈ ਜਿਹੜੇ ਪੁੱਤ ਨੂੰ ਤੇ ਪੁੱਛਦੀ ਆ, ਜੇ ਨਾ ਉਹ ਵੀ ਪੁੱਛ ਦਿੰਦੀ ਫਿਰ ਤਾਂ ਤੈਨੂੰ ਮੈਂ ਮਾਤਾ ਫਿਰ ਤੈਨੂੰ ਮੈਂ ਕਿਹਾ ਸੀ ਉੱਧਰ ਆ ਜਾ, ਫਿਰ ਤਾਂ ਤੈਨੂੰ ਮੈਂ ਲੈ ਹੀ ਜਾਣਾ ਸੀ।
ਆਹੋ, ਆਪ ਨੀ ਇਹਨੇ ਫੜਾਉਣੀ। ਆਹੋ, ਮੈਂ ਤਾਂ ਨੀ ਮੈਂ ਤਾਂ ਨੀ ਪੁੱਤ ਨਾ ਉਧਰ ਵੀ ਇਸ ਤਰ੍ਹਾਂ ਦੀ ਆਵੇ।
ਚਲੋ ਉਹ ਤੇ ਕਿਸ ਕਰਮਾਂ ਦੀ ਗੱਲ ਵਾ, ਹੁਣ ਅਸੀਂ ਕੀ ਕਹਿ ਸਕਦੇ
ਹਾਂ, ਨਹੀਂ ਤੇਰਾ ਤੇਰਾ ਸੁਭਾਅ ਥੋੜਾ ਜਿਹਾ ਠੰਡਾ ਵਾ, ਤੂੰ ਵੇਖ ਲਾ ਮੈਨੂੰ ਕਦੀ ਨਹੀਂ ਮਾੜੀ ਚੰਗੀ ਆਖੀ, ਇਹਦੀ ਤੇ ਏਡੀ ਜ਼ਬਾਨ ਵਾ।
ਹਾਂ। ਆਹ ਚੱਲ ਅਸੀਂ ਤੇ ਕਹਿੰਦੇ ਹੁਣ ਅਸੀਂ ਤੇ ਇਕੱਠੇ ਰਹਿੰਦੇ ਹਾਂ, ਤੁਹਾਨੂੰ ਪਤਾ ਇਹਦੇ ਕਰਕੇ ਸਾਨੂੰ ਵੱਖ ਹੋਣਾ ਪਿਆ, ਨਹੀਂ ਤੇ ਅਸੀਂ ਕਿੱਥੇ ਹੋਣਾ ਸੀ।
ਹਾਂ ਇਹ ਤੇ ਹੈ ਵਾ।
ਆਹੋ, ਉਹੀ ਤੇ ਗੱਲ ਹੈ, ਤੁਹਾਨੂੰ ਪਤਾ ਹੀ ਤੁਸੀਂ ਆਪੇ ਸਾਰਾ ਕੁਛ ਕੀਤਾ ਆਪਣੀ ਹੱਥੀਂ।
ਆਹੋ, ਅਜੇ ਤਾਂ ਮੈਂ ਬੜਾ ਕੁਛ ਵੇਖਣਾ ਵਾ, ਤੇਰੇ ਵੀ ਨਿਆਣੇ ਵਿਆਹੁਣੇ ਆ, ਮੈਂ ਪੋਤੇ ਪੜੋਤੀਆਂ ਵਾਲੀ ਹੋਣਾ ਵਾ।
ਚੱਲ ਮਾਤਾ ਤੇਰੀ ਲੰਬੀ ਉਮਰ ਹੋਵੇ, ਚਾਹਨੇ ਵੇਖ ਤੂੰ ਸਾਰਿਆਂ ਦੇ, ਇੱਧਰ ਸਾਬੀ ਦੇ ਵੇਖ, ਚਲੋ ਮੇਰੇ ਨਿਆਣੇ ਦੇ ਵੇਖ ਮਾਤਾ, ਉਹ ਤਾਂ ਮੈਂ ਆਨੀ ਆ, ਪਰ ਇੱਕ ਗੱਲ ਆ, ਸਾਡੀ ਜ਼ਰੂਰਤ ਸੀ ਜਿਹੜੇ ਤੈਨੂੰ ਕਮਰਾ ਦਵਾਤਾ ਇਹਦੇ ਡੈਡੀ ਦੀ, ਹੈਪੀ ਦੇ ਡੈਡੀ ਦੀ, ਤੇਰੇ ਮੁੰਡੇ ਦੀ, ਨਹੀਂ ਤੇ ਇਹਨੇ ਕਿੱਥੋਂ ਦਵਾਉਣ ਦੇਣਾ ਸੀ।
ਹਾਂ ਹਾਂ ਆਹੋ
ਇਹ ਤਾਂ ਆਂਦੀ ਢਾਹ ਕੇ ਤੇ ਸਫਾਈਆਂ ਕਰ ਲਈ, ਆਪ ਤੋਂ ਬਾਹਰ ਚਲੇ ਗਿਆ, ਤੈਨੂੰ ਪਤਾ ਹੀ ਤੇਰਾ ਵੱਡਾ ਮੁੰਡਾ, ਤੇ ਨਿੱਕੇ ਨੇ ਦਵਾਇਆ ਹੀ ਸਾਰਾ ਕੁਛ ਵੀ ਚੱਲ ਮਾਤਾ ਆਪਣੇ ਕਮਰੇ 'ਚ ਬੈਠੀ ਰਿਹਾ ਕਰੂਗੀ, ਨਹੀਂ ਤੇ ਆਂਦੀ ਢਾਹ ਕੇ ਸਾਰਾ ਪੱਧਰਾ ਕਰਕੇ ਨਾ ਤੇ ਉੱਥੇ ਕੁਛ ਹੋਰ ਬਣਾਵਾਂਗੇ।
ਆਹੋ, ਤੇ ਤੇ ਚੰਗਾ ਕੀਤਾ ਹੁਣ ਮੈਂ ਇੱਥੇ ਆ ਕੇ ਬਹਿਨੀ ਨੇ ਤੇ ਇਹਨੇ ਤਾਂ ਮੈਨੂੰ ਬਾਹੋਂ ਫੜ ਕੇ ਅੰਦਰੋਂ ਕੱਢ ਦਿਆ ਕਰਨਾ ਸੀ।
ਤੇ ਉਹੀ ਤੇ ਗੱਲ, ਹੁਣ ਮੈਂ ਆ ਗਈ ਆ ਤਾਂ ਤੇਰੇ ਕੋਲ ਬਹਿ ਗਈ ਆ, ਤੇ ਨਹੀਂ ਤੇ ਮੈਂ ਕਿੱਥੋਂ ਬਹਿਣਾ ਸੀ ਫਿਰ।
ਹੈਂ, ਇਹ ਤਾਂ ਮੈਨੂੰ ਟਿਕਣ ਨਹੀਂ ਦਿੰਦੀ ਇੱਥੇ ਵੀ।
ਆਹੋ, ਹੁਣ ਤੇਰਾ ਕਮਰਾ ਮੈਂ ਆਣ ਕੇ ਮਜ਼ੇ ਨਾਲ ਬਹਿ ਜਾਣੀ ਆ, ਨਿਆਣੇ ਵੀ ਜੇ ਆਉਣ ਕਦੀ ਕਦਾਈ ਮਿਲਣ ਤੈਨੂੰ ਤੇ ਚੱਲ ਆਣ ਕੇ ਤੇਰੇ ਕੋਲ ਬਹਿ ਤੇ ਜਾਣਗੇ ਨਾ।
ਓਏ ਆਹੋ, ਤੇ ਇਹਦੀ ਜ਼ਰੂਰਤ ਨਹੀਂ ਡੱਕਣ ਦੀ, ਤੇ ਨਹੀਂ ਤੇ ਉਸ ਤਰ੍ਹਾਂ ਇਹਨੇ ਤੁੜ ਤੁੜ ਬੁੜ ਬੁੜ ਕਰਦੀ ਰਹਿਣਾ ਸੀ।
ਹਾਂ, ਡੱਕਣ ਦੀ ਜ਼ਰੂਰਤ ਨਹੀਂ ਹੈਗੀ। ਬੜ ਬੜ ਕਰਦੇ ਅੰਦਰ ਵੜ ਕੇ ਆ ਗਏ ਆ ਫਲਾਣੇ ਢੀਂਗ, ਹੁਣ ਤੇ ਇਹ ਹੋਊਗਾ ਵੀ ਮਾਤਾ ਦੇ ਕਮਰੇ ਮਾਤਾ ਦੇ ਕੋਲ ਗਏ ਆ।
ਆਹ ਬਹਿ ਗਏ ਆ, ਠੀਕ ਆ, ਤੇ ਦਿਨੇ ਆਉਣ ਰਾਤ ਆਉਣ।
ਹਾਂ, ਉਹੀ ਤੇ ਗੱਲ ਆ,
ਆਹੋ, ਮੂਲ ਨਾਲ ਵਿਆਜ ਪਿਆਰਾ।
ਉਹ ਤੇ ਗੱਲ ਸਹੀ ਮਾਤਾ,
ਆਹੋ, ਤੇ ਮੈਂ ਤਾਂ ਆਨੀ ਆ ਵੀ ਚਲੋ ਕੋਈ ਨੀ ਰਲ ਮਿਲ ਕੇ ਰਹਿੰਦੀਆਂ ਤੁਸੀਂ ਤੇ ਇਕੱਠੀਆਂ ਰਹਿੰਦੀਆਂ, ਤੇ ਹੁਣ ਉਹਦੀ ਮਰਜ਼ੀ,
ਪਰ ਮਾਤਾ ਮੈਂ ਤਾਂ ਰਲ ਮਿਲ ਕੇ ਰਹਿੰਦੀ ਹਾਂ, ਹੁਣ ਉਹ ਨਹੀਂ ਰਹਿੰਦੀ, ਮੈਂ ਦੱਸੋ ਕੀ ਕਰਾਂ ਫਿਰ।
ਉਹ ਤੇ ਗਾੜੀ ਨਹੁੰ ਨਾਲ ਨੀ ਰਹਿਣ ਡਈ।
ਹਾਂ, ਉਹੀ ਤੇ ਗੱਲ ਆ ਫਿਰ, ਉਹਨੂੰ ਆਦਤ ਹੀ ਪਈ ਹੈ ਨਾ ਸ਼ੁਰੂ ਤੋਂ ਹੀ ਓਦਾਂ ਹੀ ਇਕੱਲੀ ਰਹਿਣ ਗਿੱਜੀ ਆ।
ਆਹੋ, ਹਾਂ, ਉਹਦੇ ਤੇ ਪੇਕੇ ਵੀ ਨੀ ਡੱਕਦੇ।
ਉਹੋ ਤੇ ਗੱਲ ਹੈਗੀ ਮਾਤਾ। ਚੱਲ ਛੱਡ ਮਾਤਾ, ਤੂੰ ਸੁੱਖ ਕਿੱਥੇ ਆ, ਮੈਂ ਉਹਨੂੰ ਮਿਲਣਾ ਵਾ।
ਸੁੱਖ ਉਹ ਅੰਦਰ ਬੈਠੀ ਆ, ਚੱਲ ਮੈਂ ਵੀ ਆਉਣੀ ਉੱਥੇ।
ਚੱਲ ਫਿਰ ਮੈਂ ਉਹਨੂੰ ਮਿਲਣਾ। ਚਲੋ ਠੀਕ ਆ, ਕੋਈ ਨੀ ਆ ਜਾਓ ਤੁਸੀਂ।
ਆਹ, ਰਲ ਮਿਲ ਕੇ ਗੱਲਾਂ ਕਰਦੀਆਂ।
ਚਲੋ ਠੀਕ ਆ।
ਹਾਂ।
Sukhfateh, Sukhfateh,
ਚਾਚੀ ਇਹੀ ਹੈ, ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ। ਸੁੱਤੀ ਹੈ?
ਹਾਂਜੀ।
ਹੋਰ ਕੀ ਹਾਲ, ਠੀਕ ਹੈ?
ਹਾਂਜੀ, ਠੀਕ ਜੀ, ਬਹਿ ਜਾਓ।
ਮੈਂ ਅੱਗੇ ਵੇਖਣ ਡਈ ਹਾਂ, ਮੈਂ ਆਖਣ ਡਈ ਮੈਂ ਉਧਰ ਆਈ ਹਾਂ ਤੇ ਸੁੱਖ ਨੇ ਆਵਾਜ਼ ਸੁਣ ਕੇ ਆਈ ਨੀ ਗੀ।
ਮੈਂ ਕੰਮ ਧੰਦਾ ਕਰਕੇ ਹਟੀ ਤੇ ਚਾਚੀ ਸਰੀਰ ਥੱਕ ਗਿਆ। ਮੈਂ ਚੱਲ ਘੜੀ ਅੱਖ ਲਾ ਲੈਂਦੀ ਆ ਤੇ ਉਹ ਨੀਂਦ ਹੀ ਆ ਗਈ ਮੈਨੂੰ।
ਅੱਛਾ, ਉਹ ਤਾਂ ਹੀ ਫਿਰ ਕੇ।
ਹਾਂ, ਹੋਰ ਤੁਸੀਂ ਸੁਣਾਓ, ਠੀਕ ਠਾਕ?
ਹਾਂ ਠੀਕ, ਵਧੀਆ ਵਾ।
ਕਦ ਪਾਣੀ ਲਿਆਵਾਂ?
ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ ਹੈਗਾ।
ਕਦੋਂ ਕਦੇ ਆਏ ਜੇ?
ਮੈਨੂੰ ਵਾਹਵਾ ਚਿਰ ਹੋ ਗਿਆ ਮੈਂ ਮਾਤਾ ਕੋਲ ਬੈਠੀ ਹਾਂ।
ਅੱਛਾ, ਦਾਦੀ ਲੱਗੇ ਸੀ।
ਹਾਂਜੀ।
ਠੀਕ, ਹੋਰ ਸੁਣਾਓ, ਸਭ ਵਧੀਆ, ਠੀਕ ਠਾਕ?
ਵਧੀਆ ਵਧੀਆ। ਤੇ ਹੋਰ ਤੇਰਾ ਕਿੱਦਾਂ?
ਹਾਂਜੀ, ਮੈਂ ਵੀ ਠੀਕ ਠਾਕ ਜੀ।
ਚੱਲ ਠੀਕ ਠਾਕ ਹੀ ਚਾਹੀਦੇ। ਤੇ ਆ ਜਾ ਕਰ ਕਿਤੇ ਉਧਰ ਵੀ ਚੱਕਰ ਲਾ ਜਾਇਆ ਕਰ।
ਤੁਹਾਨੂੰ ਪਤਾ ਚਾਚੀ ਮੈਂ ਕਿੱਥੇ ਆਉਣਾ ਵਾ।
ਉਹ ਤੇ ਮੈਨੂੰ ਪਤਾ ਹੀ ਆ ਵੀ ਉਹਨੇ ਤੇ ਲਹੂ ਪੀਤਾ ਹੋਣਾ ਤੇਰਾ, ਉਹ ਤੇ ਮੈਨੂੰ ਪਤਾ ਹੀ ਜਿੱਦਾਂ ਦੀ ਉਹ ਹੈਗੀ ਆ। ਪਰ ਚੱਲ ਕੋਈ ਨੀ, ਤੂੰ ਸਾਬੀ ਨੂੰ ਕਹਿ ਕੇ ਆ ਜਾ ਕਰ ਨਾ, ਸਾਬੀ ਤੇ ਨੀ ਤੈਨੂੰ ਡੱਕਦਾ।
ਨਹੀਂ, ਸਾਬੀ ਤੇ ਨਹੀਂ ਲੱਗਦਾ, ਪਰ ਫਿਰ ਮੈਨੂੰ ਹੁੰਦਾ ਐਵੇਂ ਕਾਹਨੂੰ ਘਰ 'ਚ ਲੜਾਈ ਪਾਉਣੀ। ਕੋਈ ਨਹੀਂ, ਦਾਦੀ ਨਾਲ ਆਉਂਗੀ।
ਆਹੋ, ਦਾਦੀ ਨਾਲ ਆ ਜਾ ਕਰ।
ਦਾਦੀ ਨੇ ਤੇ ਜ਼ਬਰਦਸਤੀ ਵੀ ਲੈ ਆਉਣਾ, ਉਹ ਦਾਦੀ ਦੀ ਕੋਈ ਗੱਲ ਨਹੀਂ।
ਹੂੰ, ਤੇ ਦਾਦੀ ਦਿੰਦੀ ਤੇਰਾ ਸਾਥ?
ਆਹੋ, ਦਾਦੀ ਤੇ ਪੂਰਾ ਦਿੰਦੀ ਆ ਕਿ ਦਾਦੀ ਮੇਰੇ ਪਿੱਛੇ ਮੰਮੀ ਨਾਲ ਲੜ ਪੈਂਦੀ ਆ।
ਚੱਲ ਇੰਨਾ ਸ਼ੁਕਰ ਜਰਾ ਦਿੰਦੀ ਆ। ਹੁਣ ਫਿਰ ਵੀ ਪੋਤੇ ਪੋਤੇ ਪਿਆਰੇ ਆ ਹੁਣ।
ਆਹ
ਇਹ ਤਾਂ ਕਰਕੇ ਇੱਥੇ ਬੈਠੀ ਮੈਂ ਸਗੋਂ ਉਹਦੇ ਨਾਲ ਲੜਦੀ ਆ ਵੀ ਤੂੰ ਇੱਥੇ ਬੈਠੀ ਰਹਿੰਦੀ ਆ, ਤੁਹਾਡੇ ਘਰ ਨਹੀਂ ਆਉਂਦੀ, ਉਹ ਵਜੇ ਆ।
ਆਹ ਨਹੀਂ,
ਉਹ ਆਖਦੇ ਮੈਂ ਤੇਰੇ ਕਰਕੇ ਬੈਠੀ ਆ। ਤੇ ਚੱਲ ਕੋਈ ਗੱਲ ਨੀ, ਫਿਰ ਉਧਰ ਵੀ ਮਾਰਿਆ ਕਰਕੇ ਤੂੰ ਨਾਲ ਆ ਜਾਇਆ ਕਰ।
ਕੋਈ ਨਹੀਂ, ਮੈਂ ਦਾਦੀ ਦੇ ਨਾਲ ਹੀ ਆਉਂਗੀ।
ਆਹੋ।
ਚੰਗਾ ਸਗੋਂ ਦਾਦੀ ਇੱਥੇ ਕਮ ਸੇ ਕਮ ਮੇਰੀ ਸਪੋਰਟ ਤੇ ਹੈਗੀ ਆ ਨਾ।
ਹਾਂ ਹਾਂ
ਨਾਲ ਤੁਹਾਨੂੰ ਥੋੜਾ ਜਿਹਾ ਪਤਾ ਦਾਦੀ ਦਾ ਸਾਬੀ ਨਾਲ ਜ਼ਿਆਦਾ ਵਾ।
ਹਾਂ, ਜ਼ਿਆਦਾ ਵਾ।
ਹਾਂ, ਤਾਂ ਕਰਕੇ ਵੀ ਫਿਰ ਇੱਧਰ ਰਹਿੰਦੀ ਆ।
ਚਲੋ ਉਧਰ ਵੀ ਹੈਗਾ, ਪਰ ਉਧਰ ਸੋਜੇ ਘੱਟ ਆ। ਫਿਰ ਇਹ ਵੱਡੇ ਸੀ ਨਾ, ਤੈਨੂੰ ਪਤਾ ਵੀ ਵੱਡੇ ਨਾਲ ਪਹਿਲਾਂ ਜ਼ਿਆਦਾ ਹੁੰਦਾ ਸੀ, ਛੋਟੇ ਹਾਂ ਉਹ ਬਾਅਦ ਚ ਹੋਏ ਤੇ ਇਹਨਾਂ ਨਾਲ ਜ਼ਿਆਦਾ ਪਿਆਰ ਸ਼ੁਰੂ ਤੋਂ ਪੈ ਜਾਂਦਾ ਨਾ।
ਹਾਂ, ਆ ਇਹ ਤੇ ਹੈ ਤੁਹਾਨੂੰ ਪਤਾ।
ਫਿਰ ਜਿਹੜਾ ਪੰਜਾ ਬੱਚਾ ਪਹਿਲਾਂ ਹੋਵੇ ਨਾ ਘਰ ਦੇ ਵਿੱਚ ਵੱਡਾ, ਪੋਤਾ ਪੋਤੀ ਹੋਵੇ, ਕੋਈ ਵੀ ਹੋਵੇ, ਉਹਦੇ ਨਾਲ ਪਿਆਰ ਜ਼ਿਆਦਾ ਪੈਂਦਾ ਵਾ।
ਹਾਂਜੀ। ਹਾਂ, ਏਦਾਂ ਹੀ ਆ ਕਿ ਚਾਚੀ ਜੀ।
ਹਾਂ, ਤੇ ਚੱਲ ਕੋਈ ਗੱਲ ਨਹੀਂ, ਤੇ ਕਦੇ ਕਿਹਾ ਨੀ ਓਦਾਂ ਤੇ ਮੈਂ ਸਗੋਂ ਕਿਸੇ ਵੇਲੇ ਮਾਤਾ ਨਾਲ ਲੜ ਪਣੀ ਵੀ ਮਾਤਾ ਤੂੰ ਹੁੰਦੀ ਨੀ ਹੈਗੀ ਇੱਧਰ।
ਹਾਂ, ਆਹੋ, ਗੁੱਸਾ ਵੀ ਆਪਣਿਆਂ ਤੇ ਹੀ ਹੁੰਦਾ ਵਾ।
ਆਹੋ, ਆਪਣਿਆਂ ਦਾ ਹੀ ਹੁੰਦਾ ਕਿ ਤੇ ਨਾਲੇ ਫਿਰ ਮਾਤਾ ਤਾਂ ਹੀ ਨੀ ਗੁੱਸਾ ਕਰਨਾ ਤੇ ਕਿੰਨੇ ਕਰਨਾ ਵਾ।
ਹਾਂਜੀ, ਕਿੰਨੇ ਕਰਨੇ ਵੀ ਗੱਲ ਹੈਗੀ ਆ।
ਆਹ ਤੇ ਹੋਰ ਫਿਰ ਆਹੋ, ਮੈਂ ਦੱਸਣ ਡਿਆ ਸਾਬੀ ਆਂਦਾ ਮਾਤਾ ਗਈ ਇਹ ਮ- ਮੰਮੀ ਉੱਥੇ ਮਾਸੀ ਕੋ ਗਈ ਹੈ।
ਕੋਈ ਨੀ, ਮੈਂ ਦਾਦੀ ਨੂੰ ਵੀ ਕਹੂੰ ਕਿ ਵੇਲੇ ਚੱਲ ਜਿਆ ਕਰ। ਹਾਂਜੀ, ਸਵੇਰੇ ਗਏ, ਆ ਜਾਣਾ ਆਪਾਂ ਤਾਂ ਸ਼ਾਮਾਂ ਤੱਕ, ਤੁਹਾਨੂੰ ਪਤਾ।
ਚੱਲ ਸ਼ੁਕਰ ਆ, ਅੱਜ ਦਾ ਸਾਹ ਤਾਂ ਸੌਖਾ ਲਏਂਗੀ ਨਾ।
ਆਹੋ, ਉਦੋਂ ਜ- ਜਦੋਂ ਦਾ ਮੇਰਾ ਵਿਆਹ ਹੋਇਆ ਚਾਚੀ ਜੀ, ਮੈਂ ਨੀ ਮੰਮੀ ਨੂੰ ਕਿਤੇ ਜਾਂਦੇ ਵੇਖਿਆ। ਜੇ ਜਾਂਦੀ ਅੱਡੇ ਤੱਕ, ਉਹ ਵੀ ਝੱਟ ਹੀ ਵਾਪਸ ਆ ਜਾਣਾ ਸਮਾਨ ਲੈ ਕੇ।
ਉਹ ਤੂੰ ਤਾਂ ਪੱਕੀ ਰਹਿੰਦੀ ਇਸ ਤੇ ਤੇਰੇ ਪੈਰਾਂ ਦੇ ਵਾਸਤੇ ਕਿ ਕਿਤੇ ਸੁੱਖ ਕੇ ਪਾਸੇ ਚੱਲ ਨਾ ਜਾਏ ਕੋਈ ਸੁੱਖਾ ਮਣਾ, ਬਸ ਟੋਕ ਟਕਾਈ ਕਰਦੇ ਉਹਨੂੰ ਆਦਤ ਉਹ ਉਹਨੇ ਕਰਨੀ ਆ।
ਆਹ, ਕੋਈ ਕੰਮ ਹੀ ਆ। ਰਾਤੀ ਨਾ ਮਾਸੀ ਦਾ ਫੋਨ ਆਉਣ ਡਿਆ ਸੀ ਤੇ ਮੈਂ ਗਈ ਰੋਟੀ ਫੜਾਉਣ ਤੇ ਮੰਮੀ ਮੇਰੇ ਵੱਲ ਵੇਖ ਕੇ ਨਾ ਤੇ ਫੋਨ ਉਹਨੇ ਏਦਾਂ ਠਾਹ ਨੂੰ ਕਰ ਲਿਆ, ਤੇ ਕੋਈ ਗੱਲ ਆ ਮਾਸੀ ਦੇ ਵੀ।
ਅੱਛਾ ਅੱਛਾ, ਹੋਈ ਹੋਣੀ ਉੱਥੇ ਵੀ ਗੱਲ, ਉੱਥੇ ਵੀ ਕਿਹੜੇ ਘੱਟ ਵਾ ਨੋਹਾਂ ਏਦਾਂ ਹੀ ਆ ਹਜੇ ਇਹ ਘੱਟ, ਉਹ ਸਗੋਂ ਜ਼ਿਆਦਾ ਤੇਜ਼ ਵਾ ਅਜੇ ਤਾਂ ਤੂੰ ਤਾਂ ਭੋਲੀ ਆ, ਉਹ ਬਹੁਤ ਤੇਜ਼ ਵਾ।
ਆਹ ਆਹੋ, ਤਾਂ ਹੀ ਉੱਥੇ ਮੈਨੂੰ ਲੱਗਦਾ ਗੱਲ ਹੋਈ ਆ ਤੇ ਮੰਮੀ ਫੈਸਲਾ ਕਰਾਉਣੀ ਗਈ ਆ ਉਹਨਾਂ ਦਾ। ਤੁਹਾਨੂੰ ਪਤਾ ਨਹੀਂ ਤੇ ਮੰਮੀ ਨੇ ਨਿਕਲਣਾ ਸੀ।
ਹੂੰ ਹੂੰ ਇਹ ਨਾ ਕਮਣ ਤਾਂ ਬਥੇਰੀ ਤੇਜ਼ ਆ ਇਹ।
ਆ ਉੱਥੇ ਵੀ ਫੈਸਲਾ ਕਰਾਉਣੀ ਗਈ ਆ ਮੰਮੀ।
ਆਹੋ, ਉੱਥੇ ਫੈਸਲਾ ਕੀ ਕਰਾਉਣਾ, ਉੱਥੇ ਨੋਹਾਂ ਨਾਲ ਜਾ ਕੇ ਲੜੂਗੀ ਕਿ? ਆਹੋ, ਹਾਂ, ਜਿੱਦਾਂ ਇੱਥੇ ਲੜਦੀ ਉੱਥੇ ਉਹਨਾਂ ਨਾਲ ਲੜੂਗੀ।
ਉਹੀ ਕਰਨਾ, ਹੋਰ ਮੰਮੀ ਨੇ ਕੀ ਕਰਨਾ ਵਾ।
ਹਾਂ,
ਮੈਂ ਤਾਂ ਸੁਣ ਲੈਣੀ, ਤੁਹਾਨੂੰ ਪਤਾ ਬਗਾਨੀਆਂ ਸੁਣਦੀਆਂ।
ਉਹਨਾਂ ਨੇ ਥੋੜਾ ਉਹਨਾਂ ਆਖਣਾ ਆਣ ਕੇ ਤਾਂ ਡੈਪੀ ਸਾਡੇ ਨਾਲ। ਉਹਨਾਂ ਮਗਰੋਂ ਫਿਰ ਇਹਨਾਂ ਨੂੰ ਆਪਣੀ ਉਹਦੀ ਭੈਣ ਨੂੰ ਮਿਹਣੇ ਦੇਣਗੇ ਨਾ ਮਾਸੀ ਤੁਹਾਡੀ ਨੂੰ।
ਕੋਈ ਰੋਬ ਤੇ ਆਹੋ, ਤੇ ਫਿਰ ਇਹੀ ਗੱਲ, ਕਿਹੜਾ ਰੋਬ ਸਹਿੰਦਾ ਜੀ ਅੱਜ ਕੱਲ੍ਹ।
ਹਾਂ, ਨਾ ਨਾ, ਅੱਜ ਕੱਲ੍ਹ ਨੀ ਪੁੱਤ ਰਹਿੰਦਾ ਕੋਈ ਵੀ ਸਹਿੰਦਾ। ਉਹ ਤਾਂ ਤੈਨੂੰ ਤੇ ਮਿਹਣੇ ਮਾਰ ਲੈਂਦੀ, ਤੁਸੀਂ ਤਾਂ ਸੁਣ ਲੈਂਦੇ। ਜਿਹੜੀ ਉਹ ਆ, ਉਹਨੇ ਨਾ ਸੁਣਦੀਆਂ ਹੈਗੀਆਂ, ਅਗਲਿਆਂ ਨੇ ਵੇਖੀ ਇਹਨੂੰ ਕਿੱਦਾਂ ਭਜਾਉਣਾ ਵਾ, ਪਾਣੀ ਦਾ ਘੁੱਟ ਵੀ ਨੀ ਪੁੱਛਣਾ।
ਤੇ ਆਪਣੀ ਇੱਜ਼ਤ ਆਪਣੀ ਹੱਥ ਹੀ ਹੁੰਦੀ ਹੈ ਚਾਚੀ ਜੀ।
ਆਹੋ, ਇੱਥੇ ਤੇ ਰੋਬਾ ਅਗਲੇ ਉਸੇ ਵੇਲੇ ਭਜਾਉਣਾ ਨੇ ਕਹਿਣਾ ਚੱਲ।
ਚਲੋ ਹਮ, ਜੋ ਹੋ ਆਪੇ ਮੰਮੀ ਨੇ ਝੱਲ ਲੈਣਾ, ਤੁਹਾਨੂੰ ਪਤਾ ਮੰਮੀ ਕਿਹੜੀ ਘੱਟ ਵਾ ਗਾੜੀਆਂ।
ਹਾਂ, ਉਹ ਚੱਲ, ਉਹ ਤੇ ਗੱਲ ਸਹੀ ਹੈ।
ਹਾਂ
ਉਹ ਬਥੇਰੀ ਵੱਧ ਵਾ, ਜੇ ਘੱਟ ਨਾ ਜੇ ਵੱਧ ਵਾ ਤਾਂ ਤਾਂ ਹੀ ਅਸੀਂ ਖੇਰੋ ਖੇਰੋ ਹੋਏ ਆ। ਜੇ ਉਹ ਚੰਗੇ ਹੁੰਦੇ ਤੇ ਇਕੱਠੇ ਨਾ ਰਹਿੰਦਾ ਸਾਰਾ ਪਰਿਵਾਰ।
ਹਮ, ਕੋਈ ਨੀ, ਤੁਸੀਂ ਆਏ ਜਾਇਆ ਕਰੋ ਚਾਚੀ ਜੀ।
ਹਾਂ, ਆਉਂ-
ਤੁਸੀਂ ਅੱਜ ਕਿੰਨੇ ਦਿਨ ਹੀ ਲਾਏ ਆ ਅਰਕਾਂ।
ਆਉਂਦੀ ਤਾਂ ਹੈਗੀ, ਡਰਦੀ ਨੀ ਉਹ ਤੋਂ ਆਉਂਦੀ, ਫਿਰ ਬੋਲਣ ਲੱਗ ਪੈਂਦੀ ਆ, ਤੂੰ ਆ ਗਈ ਆ ਮਾਤਾ ਕੋਲ ਬਹਿ ਗਈ ਆ, ਤੂੰ ਮੇਰੇ ਨੂੰਹ ਨੂੰ ਸਿਖਾਲਦੀ ਆ ਫਲਾਂ ਢੀਂਗ। ਫਿਰ ਮੈਨੂੰ ਮੈਂ ਤੈਨੂੰ ਕੀ ਸਿਖਾਲਦੀ ਆ ਫਿਰ ਤੁਹਾਨੂੰ ਪਤਾ।
ਨਾ ਇਹ ਗੱਲ ਹੈਗੀ, ਮੰਮੀ ਨਾਲ ਬਾਅਦ ਚ ਆਪ ਨਾ ਦਾਦੀ ਨਾਲ ਪੰਗਾ ਲੈ ਲੈਂਦੀ ਮੰਮੀ, ਤੇ ਬਾਅਦ ਚ ਤੁਹਾਡਾ ਨਾਂ ਲਾ ਦਿੰਦੀ ਵੀ ਉਹ ਆਈ ਤੇਰੇ ਕੋਲੋਂ ਮਾਤਾ, ਉਹ ਕੰਨ ਭਰ ਕੇ ਗਈ ਓ।
ਆਹ, ਉਹ ਤੇ ਉਹੀ ਤੇ ਗੱਲ ਆ, ਘਰ ਆਪ ਲਈ ਤੇ ਨਾ ਮੈਨੂੰ ਬਦਨਾਮ ਕਰ ਦਿੰਦੀ ਫਿਰ।
ਚਲ ਕੋਈ ਗੱਲ ਨਹੀਂ, ਹੁਣ ਤੁਹਾਨੂੰ ਪਤਾ ਉਹਦਾ ਸੁਭਾਅ ਹੀ ਇਦਾਂ ਦਾ ਵਾ। ਤੇ ਮੈਂ ਵੀ
ਸੁਭਾਅ ਬਦਲਣਾ ਪੈਂਦਾ ਨਾ ਪਤਾ, ਜਦੋਂ ਨੂੰਹ ਧੀ ਆ ਜਾਵੇ ਬਦਲਣਾ ਵੀ ਪੈਂਦਾ ਵਾ।
ਉਹ ਨਹੀਂ ਬਦਲਦੀ, ਹੁਣ ਕੀ ਕਰੇ। ਮੈਨੂੰ ਵੀ ਕੋਈ ਗੱਲ ਕਰ, ਮੈਂ ਵੀ ਅੰਦਰ ਵੜ ਕੇ ਰੋ ਧੋ ਲੈਂਦੀ, ਫੇਰ ਉਹੋ ਜੇ ਕੀ ਕਰੀਏ।
ਰੋਇਆ ਨਾ ਕਰ ਤੂੰ, ਆਹੋ, ਅੱਗੋਂ ਡਟ ਕੇ ਰਿਹਾ ਕਰ। ਇਹਨੂੰ ਤੇਜ਼ ਦਾ ਤੂੰ ਭੋਲੀ ਮਿਲ ਗਈ, ਇਹਨੂੰ ਤੇ ਚਾਹੀਦੀ ਤੇਜ਼। ਫੇਰ ਇਹਨੂੰ ਆਹ ਜਿਹੜੇ ਅੱਗੋਂ ਇੱਕ ਦੇ ਦੋ ਸੁਣਾਉਂਦੀ, ਫੇਰ ਚ- ਇਹਨੂੰ ਉਹੋ ਜਿਹੀ ਚਾਹੀਦੀ ਸੀ, ਇਹਨੂੰ ਭੋਲੀ ਟੱਕਰ ਗਈ ਆ।
ਚਲੋ ਕੋਈ ਨਹੀਂ ਚਾਚੀ, ਇਹ ਆ ਦਾਦੀ ਬਥੇਰਾ ਸਾਥ ਦਿੰਦੀ, ਵਿਚਾਰੀ ਚੰਗੀ ਆ, ਓਲੇ ਪੋਲੇ ਵੀ ਮੈਨੂੰ ਖਰਚਾ ਖੁਰਚਾ ਦੇ ਦਿੰਦੀ ਆ।
ਆਹੋ, ਉਹ ਤੇ ਫਿਰ ਵਿਚਾਰੀ ਚੰਗੀ, ਉਹਨੂੰ ਤਾਂ ਫਿਰ ਦੇਣਾ ਹੀ ਦੇਣਾ ਸਾਥ।
ਹਾਂ, ਉਹਨੂੰ ਇਹੀ ਹੈ ਕਿ ਚੱਲ ਇਹਦਾ ਮਗਰੋਂ ਨਹੀਂ ਕੋਈ ਆਉਂਦਾ, ਤੇ ਉਹਦਾ ਦਾਦੀ ਨੇ ਨਹੀਂ ਮੈਨੂੰ ਕਦੀ ਕਮੀ ਮਹਿਸੂਸ ਹੋਣ ਦਿੱਤੀ।
ਹਾਂ, ਚਲੋ ਕੋਈ ਨੀ, ਵਧੀਆ ਵਾ। ਅਸੀਂ ਤੇ ਸਗੋਂ ਆਪ ਲੜਦੇ ਵੀ ਤੇ ਇੱਧਰ ਬੈਠੀ ਰਹਿੰਦੀ ਆ, ਇੱਧਰ ਤੇ ਦਿੰਦੀ, ਮੈਂ ਸਗੋਂ ਆਪ ਖਿੱਚਦੀ ਆ।
ਚਲ ਕੋਈ, ਚਾਹ ਬਣਾ ਕੇ ਲਿਆਵਾਂ ਚਾਚੀ ਘੁੱਟ ਘੁੱਟ?
ਹਾਂ, ਤੇ ਫਿਰ ਨਹੀਂ ਫਿਰ ਮੈਂ ਚਾਹ ਨਹੀਂ ਪੀਣੀ ਹੈਗੀ, ਮੈਂ ਹੁਣੇ ਚਾਹ ਤਾਂ ਪੀ ਗਈ ਆ, ਮੈਂ ਕਿਹੜਾ ਦੂਰੋਂ ਆਈ ਆ।
ਥੋੜੀ ਥੋੜੀ ਘੁੱਟ ਘੁੱਟ ਬਣਾ ਲਿਆਉਂਦੀ ਆ।
ਨਹੀਂ ਨਹੀਂ, ਮੇਰਾ ਦਿਲ ਨਹੀਂ ਕਰਦਾ, ਕਾਹਲੀ ਚ ਪੈਂਦੀ ਆ।
ਚਾਚੀ ਦਾ ਅੱਜ ਚੰਗਾ ਦਾ ਲੱਗਾ ਈ ਆ। ਮੰਮੀ ਇੱਥੇ ਹੁੰਦੀ ਆ ਨਾ ਤੇ ਦਾਦੀ ਲਾਗੇ ਵੱਧ ਤੋਂ ਵੱਧ ਪੰਜ ਮਿੰਟ ਬਹਿੰਦੀ ਆ, ਸੁੱਖ ਦਾ ਪੁੱਛਦੀ ਬਾਹਰੋਂ ਬਾਹਰ ਤੇ ਚੱਲ ਜਾਂਦੀ ਚਾਚੀ। ਮਾਰ ਹੁਣ ਸੁੱਖ ਲਾਗੇ ਜਾ ਕੇ ਦੁੱਖ ਸੁੱਖ ਭੋਲਣ ਡਈ, ਕਰਨ ਡਈ ਗੱਲਾਂ ਬਾਤਾਂ। ਮੰਮੀ ਹੁੰਦੀ ਨਾ ਇੱਥੇ ਉਹਦਾ ਮੰਮੀ ਨੇ ਵੜਨ ਨਹੀਂ ਦੇਣਾ ਵੇਲਾ ਸੁੱਖ ਲਾਗੇ। ਚਾਚੀ ਵੀ ਵਿਚਾਰੀ ਆ ਜਾਂਦੀ ਆ, ਕੱਲੀ ਜਾਂਦੀ ਆ ਘਰ। ਗੋਰਾ ਤੇ ਰਹਿੰਦਾ ਮੋਟਰ ਤੇ, ਉਹਨੂੰ ਬਸ ਇੱਕੋ ਹੀ ਕੰਮ ਆ, ਉੱਥੋਂ ਥਾਂ ਗੋੜ ਲਾ ਤੇ ਉੱਥੇ ਕੁਛ ਬੀਜ ਲਾ, ਉੱਥੋਂ ਥਾਂ ਗੋੜ ਲਾ ਤੇ ਉੱਥੇ ਕੁਛ ਬੀਜ ਲਾ। ਚਾਚੀ ਨੂੰ ਵੀ ਦਾ ਲੱਭਾ, ਪਹਿਲਾਂ ਬਹਿ ਕੇ ਦਾਦੀ ਲਾਗੇ ਦੁੱਖ ਸੁੱਖ ਕੀਤਾ ਵੇਲਾ ਅੱਧਾ ਘੰਟਾ, ਹੁਣ ਜਾ ਕੇ ਸੁੱਖ ਲਾਗੇ ਬਹਿ ਕੇ ਡਹਿ ਪਈ ਆ। ਦਿਹਾੜੀ ਟਾਈਮ ਪਾਸ ਹੋਏ ਨਾ। ਚਲੋ ਜੀ, ਰੋਟੀ ਪਾਣੀ ਪਕਾਇਆ ਤੇ ਸੌਂ ਗਏ। ਬੁੜੀਆਂ ਨੂੰ ਓਦਾਂ ਇਹ ਬੜਾ ਵਾ, ਕੰਮ ਨਹੀਂ ਨਾ ਕੋਈ ਹੋਰ, ਇਦਾਂ ਹੀ ਟਾਈਮ ਪਾਸ ਕਰਦੀਆਂ ਘਰ ਦੀਆਂ ਗੱਲਾਂ ਬਾਤਾਂ, ਇਧਰੋਂ ਲਾ ਲਈ ਉਧਰ ਭਜਾ ਲਈ, ਉਧਰ ਲਾ ਲਈ ਉਧਰ ਭਜਾ ਲਈ, ਸਾਰੀਆਂ ਚੁਗਲੀਆਂ। ਜਿੰਨਾ ਚਿਰ ਚੁਗਲੀਆਂ ਨਾ ਨਾ ਹੋਣ, ਓਨਾ ਚਿਰ ਰੋਟੀ ਨਹੀਂ ਪੱਕਦੀ ਇਹਨਾਂ ਨੂੰ।
ਉਹ ਤਾਂ ਰੋਟੀ ਪਾਣੀ ਖਾ ਲਿਆ?
ਹਾਂਜੀ ਚਾਚੀ, ਖਾ ਪੀ ਕੇ ਵਿਹਲੇ, ਤੁਹਾਨੂੰ ਦੱਸਣ ਡਈ, ਬਸ ਕੰਮ ਧੰਦਾ ਵੀ ਮੁੱਕ ਗਿਆ ਤੇ ਮੈਂ ਘੜੀ ਲੰਮੇ ਪੈ ਜਾਂਦੀ ਆ।
ਆਹ ਫਿਰ ਦੁਪਹਿਰ ਹੋ ਗਈ, ਦੁਪਹਿਰ ਦਾ ਹੁੰਦਾ ਜ਼ਿਆਦਾ ਵੀ ਦੁਪਹਿਰ ਦਾ ਰੋਟੀ ਪਾਣੀ ਖਾਧਾ ਜਾਵੇ, ਫਿਰ ਮੁੜ ਕੇ ਘੜੀ ਲੰਮੇ ਪੈਣਾ, ਫੇਰ ਕੀ ਕਰਨਾ, ਸ਼ਾਮਾਂ ਨੂੰ ਚਾਰ ਪੰਜ ਵਜੇ ਚਾਹ ਬਣਾਈ ਦੀ ਹੁੰਦੀ ਆ।
ਹਾਂਜੀ ਹਾਂਜੀ।
ਆਹੋ, ਤੇ ਫੇਰ ਕੀ ਕਰਨਾ ਵਾ।
ਤੁਹਾਨੂੰ ਤੇ ਮੈਂ ਆਖਣ ਡਈ ਚਾਹ ਬਣਾਉਣੀ, ਤੁਸੀਂ ਬਣਾ ਨਹੀਂ ਨਹੀਂ।
ਨਹੀਂ ਪੁੱਤ, ਮੈਂ ਚਾਹ ਨਹੀਂ ਪੀਣੀ ਹੈਗੀ, ਮੈਂ ਕਾਹਲੀ ਜਿਹੀ ਪੈਣ ਡਈ, ਮੈਂ ਚਾਹ ਬਹੁਤ ਘੱਟ ਪੀਨੀ ਆ।
ਠੀਕ ਆ,
ਹਾਂਜੀ, ਚੱਲ ਫਿਰ ਪੁੱਤ ਮੈਂ ਜਾਨੀ ਆ। ਹੈਂ, ਤੇ ਤੇਰੀ ਵੀ ਮੈਂ ਨੀਂਦ ਖਰਾਬ ਕੀਤੀ ਹੈ, ਚੱਲ ਤੂੰ ਕੋਈ ਨੀ ਲੰਮੇ ਪੈ ਜਾ ਘੜੀ।
ਬਹਿ ਜਾਓ ਚਾਚੀ ਲੈ। ਕੋਈ ਗੱਲ ਨੀ ਚਾਚੀ, ਫਿਰ ਕੀ ਹੈ ਦੱਸ, ਤੇ ਬਹਿ ਜਾਓ ਤੁਸੀਂ।
ਆਹੋ। ਨਹੀਂ ਨਹੀਂ, ਮੈਂ ਜਾਨੀ ਆ, ਜੇ ਘਰ ਵੇਖਾਂ ਨਿਆਣੇ ਵੀ ਆਉਣ ਵਾਲੇ ਹੋਣੇ ਆ ਤੇ ਨਾਲੇ ਤੇ ਚਾਚੇ ਵਾਲੇ ਵੇਖਾਂ ਚੰਗਾ।
ਚਲ ਠੀਕ ਚਾਚੀ, ਆ ਜਾਇਆ ਕਰੋ ਫੇਰ ਹੈ ਚਾਚੀ।
ਆਹੋ, ਕੋਈ ਨੀ ਆਵਾਂਗੇ, ਤੁਸੀਂ ਆਇਓ ਮੰਮੀ ਨਾਲ।
ਹਾਂ ਕੋਈ ਨੀ, ਮੈਂ ਦਾਦੀ ਨਾਲ ਆਉਂਗੀ।
ਦਾਦੀ ਨਾਲ, ਮੰਮੀ ਤੇਰੇ ਨੇ ਸੱਚ ਆਉਣਾ ਨੀ, ਦਾਦੀ ਨਾਲ ਆ ਜੀ।
ਹਾਂ ਠੀਕ ਹੈ ਚਾਚੀ।
ਆਹੋ, ਚੱਲ ਠੀਕ ਆ ਪੁੱਤ, ਮੈਂ ਤੂੰ ਕਰ ਰੈਸਟ।
ਹਾਂ ਠੀਕ ਜੀ ਚਾਚੀ ਜੀ ਫਿਰ।
ਚਲੋ ਠੀਕ ਆ, ਓਕੇ।
ਹਾਂ ਠੀਕ।
ਪਤਾ ਤੁਰ ਪਈ ਆ, ਬਹਿ ਜਾ।
ਆਹੋ ਮਾਤਾ, ਫਿਰ ਮੈਂ ਜਾਨੀ ਹੁਣ।
ਨਹੀਂ ਤੇ ਬਹਿ ਜਾ ਠਾਂ, ਮੈਂ ਤਾਂ ਆਖਿਆ ਗੱਲਾਂ ਬਾਤਾਂ ਮਾਰਦੇ ਆ।
ਨਹੀਂ ਕੋਈ ਨੀ, ਮਾਰ ਲਿਆ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਵਾਲੇ, ਸੁੱਖ ਨੂੰ ਮੈਂ ਮਿਲ ਲਿਆ ਵਾ ਤੇ ਮੈਂ ਜਾਨੀ, ਨਾਲੇ ਹੁਣ ਘਰ ਨਿਆਣੇ ਆ ਗਏ ਹੋਣੇ ਤੇ ਮਾਤਾ ਵਾਲੇ ਵੇਖਾਂ, ਤੇ ਮੈਂ ਨਿਆਣਿਆਂ ਨੂੰ ਦੱਸ ਕੇ ਨੀ ਨਾ ਆਈ ਹੈਗੀ।
ਹਾਂ, ਤੇ ਨਿਆਣਿਆਂ ਨੇ ਚਾਹ ਪਾਣੀ ਪੀ ਲੈਣਾ, ਹੋਰ ਘੜੀ ਬਹਿ ਜਾ।
ਨਹੀਂ ਨਹੀਂ ਕੋਈ ਨੀ, ਫੇਰ ਆਵਾਂਗੀ ਮੈਂ।
ਮੁੜ ਮੁੜ ਕੇ ਉਹ ਤੋਂ ਡਰਦੀ ਤੂੰ ਆਉਣਾ ਨੀ ਹੋ।
ਨਹੀਂ ਨਹੀਂ, ਮੈਂ ਆਉਂਗੀ ਫੇਰ, ਤੁਸੀਂ ਹੁਣ ਤੁਸੀਂ ਆਇਓ ਨਾਲ ਲੈ ਕੇ ਸੁੱਖ ਨੂੰ, ਜ਼ਰੂਰ ਆਇਓ, ਹੁਣ ਤੁਸੀਂ ਆਉਂਦੇ ਵੀ ਨਹੀਂ ਹੈਗੇ।
ਚੰਗਾ, ਅਸੀਂ ਆਵਾਂਗੇ।
ਚੰਗਾ
ਚੰਗਾ ਚੰਗਾ, ਆਵਾਂਗੇ।
ਚੱਲ ਠੀਕ ਹੈ ਸਾਬੀ, ਧੁੱਪ ਗਈ ਗੱਡੀ?
ਚੱਲ ਪਏ ਜੇ ਚਾਚੀ, ਬਹਿ ਜਾਣਾ ਸੀ।
ਹਾਂ ਹਾਂ, ਨਹੀਂ ਨਹੀਂ, ਬਸ ਜਾਵਾਂ, ਕਦੋਂ ਦੀ ਆਈ।
ਉਹ ਮੈਂ ਵੀ ਨਹੀਂ ਆਇਆ, ਮੈਂ ਤੇ ਆਖਿਆ ਚੱਲ ਬਹਿ ਕੇ ਗੱਲਾਂ ਬਾਤਾਂ ਕਰਦੇ ਆ।
ਆਹੋ, ਨਹੀਂ ਫਿਰ ਪਹਿਲਾਂ ਮੈਂ
ਮੈਂ ਧੋ ਹੀ ਲਵਾਂ ਚੰਗੀ ਤਰ੍ਹਾਂ, ਹੁਣ ਤੇ ਲੱਗਾ ਵਾਂ, ਤੇ ਧੁੱਪੀ ਵੀ ਕਿੱਥੋਂ ਸਾਰੀ ਆ
ਹਾਏ ਆ ਵੀ ਹਜੇ ਉਦਾਂ ਹੀ ਲਿਬੜੀ ਆ। ਦੱਸਾਂ ਕੀ ਕਰ, ਉੱਥੇ ਲੈ ਜਾ ਕੇ ਜਿੱਥੇ ਉਹ ਸਿੰਘ ਨੀ ਧੋਂਦੇ ਕੀ ਉੱਥੇ ਕੀ ਉਹਨਾਂ ਕਹਿੰਦਾ ਹੀ ਉਹ ਸਰਵਿਸ ਸਟੇਸ਼ਨ।
ਸਰਵਿਸ ਸਟੇਸ਼ਨ ਤੇ।
ਆਹੋ ਆਹੋ।
ਉਹ ਚਾਚੀ ਉੱਥੇ ਖੜਨ ਦਾ ਫੇਰ ਫਾਇਦਾ ਵਾ ਜਦੋਂ ਮੀਂਹ ਕਣੀ ਹਟਦੀ ਆ ਨਾ, ਫੇਰ ਚਿੱਕੜ ਤੇ ਫੇਰ ਕੱਲ ਨੂੰ ਕੋਈ ਪਤਾ ਨਹੀਂ ਮੀਂਹ ਕਦੋਂ ਪੈ ਜਾਣਾ।
ਹੂੰ ਹਾਂ, ਆਹ ਇਹ ਤਾਂ ਗੱਲ ਸਹੀ ਆ। ਆਹ ਬੱਦਲ ਵਾਲਾ ਹੁਣ ਤਾਂ ਮਹੀਨਾ ਵੀ ਸਾਉਣ ਦਾ ਵਾ ਨਾ, ਚੜ ਗਿਆ ਹੁਣ।
ਆਹੋ ਆ ਮਾੜਾ ਮੋਟਾ ਹੱਥ ਹੱਥ ਮਾਰਿਆ ਨਾ ਤੇ ਚੱਲ ਬੜਾ ਇੰਨੇ ਕੁ ਨਾਲ ਸਾਫ਼ ਜੀ ਹੋ ਗਈ।
ਆਹੋ, ਚੱਲ ਇੰਨਾ ਬੜਾ ਸਾਫ਼ ਹੋ ਗਈ, ਜਿਹੜਾ ਮਿੱਟੀ ਮੱਟੀ ਲੱਗਣ ਨਾਲ ਉਦਾਂ ਵੀ ਕਈ ਵਾਰ ਹੈ ਹੁੰਦੀ ਤੇ ਲੱਗਦੀ ਫਿਰ ਜੰਗਾਲ ਜੰਗੂਲ ਪੈ ਜਾਂਦਾ ਵਾ, ਇਹ ਵੀ ਚੱਲ ਧੋਤੀ ਜਾਵੇ ਇੰਨਾ ਬੜਾ ਵਾ।
ਹਾਂ ਤੇ ਬਹਿ ਜਾਓ,
ਚੱਲ ਠੀਕ, ਬਸ ਜਾਵਾਂ ਮੈਂ। ਚੱਲ ਠੀਕ ਆ, ਆਈ ਘਰ ਨੂੰ ਕਿਸੇ ਦਿਨ ਚੰਗਾ।
ਉਹ ਬਹਿ ਜਾਓ, ਮੈਂ ਤੇ ਕਹਿਣਾ ਆਹ ਕੋਈ ਨਹੀਂ ਮੈਂ ਆਉਂਗਾ, ਮੈਂ ਤੇ ਕਹਿਣਾ ਚੱਲ ਮੈਂ ਆਉਣਾ ਸੀ, ਗੱਲਾਂ ਬਾਤਾਂ ਮਾਰਦੇ।
ਨਹੀਂ ਨਹੀਂ, ਚੱਲ ਠੀਕ ਆ, ਘਰ ਨੂੰ ਅੱਜ ਕੋਈ ਨਹੀਂ, ਉੱਥੇ ਮਾਰ ਲਾਂਗੇ। ਚੱਲ ਠੀਕ ਆ, ਓਕੇ।
ਠੀਕ ਹੈ ਚਾਚੀ, ਠੀਕ ਆ ਫਿਰ, ਚੰਗਾ।
ਅੱਗੇ ਨਿਆਣੇ ਵੀ ਕਹਿੰਦੇ ਵੀ ਚਾਚਾ ਉਹ ਵੀਰ ਆਉਂਦਾ ਨੀ ਗਾ ਹੈਗਾ।
ਅੱਛਾ ਆ ਇਦਾਂ ਹੀ ਆ ਟਾਈਮ ਤੇ ਗੋਰਾ ਵੀ ਮੋਟਰ ਤੇ ਹੀ ਮਿਲਦਾ, ਹੋਰ ਘਰ ਕਹਿਣ ਚਾਚੀ ਐਨੀ ਟਾਈਮ ਨਹੀਂ ਲੱਗਦਾ, ਇਦਾਂ ਹੀ ਬਸ।
ਆਹੋ, ਉਹ ਏਦਾਂ ਹੀ ਆ। ਚੱਲ ਠੀਕ ਆ ਪੁੱਤ।
ਹਾਂ ਠੀਕ ਆ।
ਪੁੱਤ ਕਿਹਦਾ ਫੋਨ ਆਉਣ ਡਿਆ ਸੀ ਮੰਮੀ ਤੇਰੀ ਨੂੰ?
ਦਾਦੀ ਇਹਨੂੰ ਨਾ ਮਾਸੀ ਦਾ ਫੋਨ ਆਉਣ ਡਿਆ, ਰਾਤੀ ਵੀ ਆਉਣ ਡਿਆ ਸੀ ਤੇ ਰਾਤੀ ਵੀ ਇਹਨੇ ਨਾ ਫੋਨ ਠਾਂ ਜਿਹਾ ਕਰ ਲਿਆ। ਮੈਨੂੰ ਲੱਗਦਾ ਉੱਥੇ ਲੜਾਈ ਪਈ ਆ, ਨੌਵਾਂ ਜਿਹੜੀਆਂ ਨੇ ਮਾਸੀ ਦੀਆਂ ਮਾਸੀ ਨਾਲ ਲੜਨ ਡਈਆਂ ਵਾ।
ਚੰਗਾ ਵਾ, ਇਹਨੂੰ ਪਤਾ ਲੱਗੇ ਕਿਸ ਤਰ੍ਹਾਂ ਲੜਾਈ ਪੈਂਦੀ ਹੈ ਤੇ ਕਿਸ ਤਰ੍ਹਾਂ ਇਹ ਤੈਨੂੰ ਕਰਦੀ ਹੈ।
ਉੱਥੇ ਫੈਸਲੇ ਤੇ ਗਈ ਆ ਕਿ ਹੁਣ ਮੈਨੂੰ ਲੱਗਦਾ
ਆਪਣੇ ਘਰ ਤੇ ਇਹਦੇ ਕੋਲ ਫੈਸਲੇ ਹੁੰਦੇ ਨਹੀਂਗੇ।
ਐਵੇਂ ਉੱਥੇ ਜਾ ਕੇ ਮੁੜ ਕੇ ਉਹਦੀਆਂ ਨੌਵਾਂ ਵੀ ਇਹਦੀ ਬੇਇੱਜ਼ਤੀ ਕਰਨਗੀਆਂ, ਵੱਧ ਘੱਟ ਬੋਲਣਗੀਆਂ ਤੇ ਫਿਰ ਮੰਮੀ ਚੰਗੀ ਰਹੂਗੀ।
ਚੰਗਾ ਵਾ ਸਗੋਂ ਬੋਲਣ, ਇਹਨੂੰ ਪਤਾ ਲੱਗੇ ਮੈਂ ਫੈਸਲਿਆਂ ਤੇ ਕਿਸ ਤਰ੍ਹਾਂ ਜਾਂਦੀ ਹਾਂ।
ਪਰ ਉਹਦਾ ਮੰਮੀ ਇੱਕ ਗੱਲ ਹੈਗੀ ਜੇ ਵੇਲੋ ਆਪਣੀ ਗੱਲ ਨਹੀਂ ਕੱਢਦੀ ਬਾਹਰ।
ਆਹੋ ਕਿ ਕਿਉਂ ਕੱਢੇ, ਤੇ ਹੋਰ ਕਿਸੇ ਦੀ ਹੋਵੇ ਤੇ ਘਰ ਘਰ ਦੱਸੇ।
ਹਾਂ, ਉਹ ਤਾਂ ਤੁਹਾਡੇ ਸਾਹਮਣੇ ਵੀ ਨਹੀਂ ਨਾ ਤੁਹਾਨੂੰ ਸੱਚ ਫੋਨ ਦਾ ਵੀ ਨਹੀਂ ਦੱਸਿਆ।
ਆਹੋ। ਆਹ ਫੋਨ ਦਾ ਕਦੋਂ ਦੱਸਿਆ, ਉਹ ਤਾਂ ਮੈਂ ਘਰ ਦੀ ਗੱਲ ਸੁਣ ਲਿਆ ਸੀ।
ਆਹੋ ਚਲ ਕੋਈ ਨਹੀਂ ਦਾਦੀ, ਕਰਦੀ ਰਹਿਣ ਦੋ ਜੋ ਕਰਦੀ ਹੈ।
ਹਾਂ। ਤੇ ਹੁਣ ਰਹੂਗੀ ਅੱਜ?
ਕਿੱਥੇ ਰਹਿਣਾ ਵਾ, ਮੈਨੂੰ ਤੇ ਇਹੀ ਕਹਿ ਕੇ ਸ਼ਾਮਾਂ ਨੂੰ ਆ ਜਾਣਾ ਵਾ ਮੈਂ।
ਹੁਣ ਸ਼ਾਮਾਂ ਤੇ ਪੈ ਚੱਲੀਆਂ ਵਾਂ।
ਆ ਤੇ ਆ ਜਾਂਦੀ ਆ ਫਿਰ ਕੇ।
ਆਹੋ ਆ ਜਾਊਗੀ ਕਿ ਉਹਨੇ ਕਿਹੜਾ ਇੱਥੇ ਆ ਕੇ ਕੋਈ ਕੰਮ ਕਰਨਾ ਫਿਰ।
ਚਲ ਕੋਈ ਨਹੀਂ ਦਾਦੀ, ਇੱਥੇ ਹੀ ਆਉਣਾ, ਹੋਰ ਉਹਨੇ ਕਿੱਥੇ ਜਾਣਾ ਹੁਣ।
ਹੈ ਤੇ ਇਸ ਤਰ੍ਹਾਂ ਹੀ ਆ, ਪਰ ਨਹੀਂ ਸੁੱਖ ਉਹ ਚੱਜ ਨਾਲ ਬੋਲਦੀ ਨੀ ਗੀ।
ਚੱਲ ਦਾਦੀ ਤੁਸੀਂ ਚੁੱਪ ਕੀਤੇ ਰਿਹਾ ਕਰੋ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਕਿੰਨਾ ਕੁ ਚਿਰ ਉਹ ਬੋਲ ਲੂਗੀ, ਆਪੇ ਨੇ ਬੋਲ ਬੋਲ ਕੇ ਹਟ ਹੀ ਜਾਣਾ ਵਾ।
ਜਦੋਂ ਸੁੱਖ ਇਹ ਆਈ ਸੀ ਨਾ ਵਿਆਹੀ, ਉਦੋਂ ਵੀ ਇਸ ਤਰ੍ਹਾਂ ਹੀ ਕਰਦੀ ਹੁੰਦੀ ਸੀ ਤੇ ਮੈਂ ਜਰਦੀ ਰਹੀ।
ਹਾਂ
ਹੁਣ ਜਦੋਂ ਤੇਰੇ ਨਾਲ ਕਰਦੀ ਮੇਰੇ ਕੋਲ ਨਹੀਂ ਜਰਿਆ ਜਾਂਦਾ। ਕੱਲ ਇਹਨੇ ਮੈਨੂੰ ਕਿੰਨੇ ਮਿਹਣੇ ਦਿੱਤੇ ਸੀ, ਹੁਣ ਆਈ ਆ ਗੱਲ ਥੱਲੇ।
ਆਹੋ ਦਾਦੀ ਉਹ ਤੇ
ਹੁਣ ਮੈਂ ਇਹਨੇ ਦੱਸਣਾ ਤੇ ਨਹੀਂ ਸਾਨੂੰ।
ਹਾਂ ਮੰਮੀ ਨੇ ਕਿਤੇ ਦੱਸਣਾ, ਤੁਹਾਨੂੰ ਪਤਾ ਅੱਗੇ ਕਦੀ ਦੱਸਿਆ ਮੰਮੀ ਨੇ ਸੱਚ?
ਕੋਈ ਨਹੀਂ ਆ ਲੈਣ ਦੇ, ਮੈਂ ਇਹਨੂੰ ਚੰਗੀ ਤਰ੍ਹਾਂ ਮਿਹਣੇ ਦਊਂਗੀ।